ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਭਾਰਤਾਂ ਦੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਤਾ ਦਾ 350 ਸਾਲਾ ਜਿਹੜਾ ਹੈਗਾ ਸਮਾਗਮ ਇੱਥੇ ਹੋਣਗੇ ਜੀ ਉਹਦੇ ਵਿੱਚ ਲੱਖਾਂ ਦੀ ਗਿਣਤੀ ਸੰਗਤਾਂ ਆੜ ਗਿਆ ਦੇਸ਼ ਵਿਦੇਸ਼ ਤੋਂ ਤੇ ਉਹਨਾਂ ਦੀ ਸਿਹਤ ਦਾ ਧਿਆਨ ਰੱਖਣ ਲਈ ਸਿਹਤ ਮੈਕਮੇ ਨੇ ਜੋ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਜਿਸ ਤਰ੍ਹਾਂ ਸਾਰੇ ਚੱਜੇ ਇੰਤਜ਼ਾਮ ਕੀਤੇ ਹੈ ਸਿਹਤ ਮੈਕਮੇ ਨੇ ਵੀ ਭਾਈ ਕਨਈਆ ਜਿਹੜਾ ਮਿਸ਼ਨ ਅਸੀਂ ਉਹਨਾਂ ਦੇ ਵਾਰਿਸ ਹੈ ਅਸੀਂ ਸਾਰੇ ਜਿੰਨੇ ਵੀ ਆਪਣੇ ਤੁਹਾਡੇ ਹਸਪਤਾਲ ਹੈ ਜੀ ਰੋਪੜ ਦਾ ਜੀ ਕਿਰਪੁਰ ਸਾਹਿਬ ਤੇ ਅਨੰਤਪੁਰ ਸਾਹਿਬ ਦੇ 24 ਘੰਟੇ ਦੀ ਐਮਰਜੈਂਸੀ ਸਵਾਵਾ ਹੋਣ ਗਿਆ ਤੇ ਅਨੰਤਪੁਰ ਸਾਹਿਬ ਤੇ ਰੋਪੜ ਦੇ ਵਿੱਚ ਕ੍ਰਿਟੀਕਲ ਕੇਅਰ ਜਿਹਨੂੰ ਐਮਰਜੈਂਸੀ ਜਿਹਨੂੰ ਅਸੀਂ ਵੈਂਟੀਲੇਟਰ ਕਾਰਡੀਕ ਮਾਨੀਟਰ ਜਿਹਨੂੰ ਲਾਈਫ سپورਟ ਸਿਸਟਮ ਸਾਰੇ ਆ ਆਕਸੀਜਨ ਦੀ ਸਪਲਾਈ 24 ਘੰਟੇ ਜਨਰੇਟਰ ਦੀ ਬੈਕਅਪ ਔਰ ਇਹ ਸਾਰੀਆਂ ਦਵਾਈਆਂ ਸਪੈਸ਼ਲਿਸਟ ਦੀਆਂ ਟੀਮਾਂ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਤੇ ਪਟਿਆਲੇ ਤੋਂ ਜੜੀਆਂ ਹੈਗੀਆਂ ਉਹ ਐਮਰਜੈਂਸੀ ਸਰਵਿਸ ਮੈਨੇਜ ਕਰਨੀਆਂ ਤੇ ਨਾਲ ਨਾਲ 21 ਆਮ ਆਦਮੀ ਕਲੀਨਿਕ ਪਹਿਲਾਂ ਕੰਮ ਕਰਦੇ ਆ ਤੇ 19 ਆਮ ਆਦਮੀ ਕਲੀਨਿਕ ਚੜੇ ਅਸੀਂ ਨਵੇਂ ਟ੍ਰੋਲੀ ਸਿਟੀ ਦੇ ਵਿੱਚ ਜਿੰਨੇ ਵੀ ਆਪਣੇ ਟ੍ਰੈਂਟ ਸਿਟੀ ਆ ਉਹਨਾਂ ਦੇ ਵਿੱਚ ਔਰ ਰਸਤੇ ਦੇ ਵਿੱਚ ਵੀ ਜਿੰਨੇ ਵੀ ਸਟ੍ਰੈਟੈਜਿਕ ਪੁਆਇੰਟਸ ਹੈ ਜਿਵੇਂ ਪੰਜ ਪਿਆਰਾ ਪਾਰਕ ਹੋ ਗਿਆ ਭਾਈ ਜੈਤਾ ਜੀ ਔਰ ਆਲ ਆਰ ਰਸਤੇ ਖਾਲਸਾ ਉੱਥੇ ਜਿਹੜੇ ਸਾਡੇ ਹੈਗੇ ਆ ਆਮ ਆਦਮੀ ਕਲੀਨਿਕ ਜਿੱਥੇ ਲੋਕ ਰਹਿ ਰਹੇ ਆ ਉੱਥੇ 24 ਘੰਟੇ ਚੱਲਣਗੇ ਜੀ ਉਹ ਇਸ ਤੋਂ ਸਵਾਏ ਜਿਹੜੇ ਤਿੰਨੇ ਹਸਪਤਾਲਾਂ ਦੇ ਵਿੱਚ ਸਬਡਿਵੀਜ਼ਨ ਹਸਪੀਟਲਸ ਤੇ ਜਿਹੜਾ ਆਪਣਾ ਕੀਰਪੁਰ ਸਾਹਿਬ ਤੇ ਡਿਸਟ੍ਰਿਕਟ ਹਸਪਤਾਲ ਦੇ ਵਿੱਚ ਐਮਰਜੈਂਸੀ ਸਵਾਵਾ ਇਹਦੇ ਨਾਲ ਨਾਲ ਖੂਨਦਾਨ ਕੈਂਪ ਵੀ ਚੱਲੇਗਾ ਜੀ ਤੇ 25 ਤਰੀਕ ਨੂੰ ਰਾਸਤੇ ਖਾਲਸਾ ਵਿੱਚ ਬਾਕੀ ਦਿਨ ਪੰਜ ਪਿਆਰਾ ਪਾਰਕ ਦੇ ਵਿੱਚ ਇਸ ਤੋਂ ਸਵਾਏ ਜਿਹੜਾ ਹੈਗਾ ਉਹ ਐਂਬੂਲੈਂਸਸ ਤਾਇਨਾਤ ਰਹਿਣਗੀਆਂ ਜੀ ਜਿਹੜੀਆਂ 24 ਦੇ ਕਰੀਬ ਜਿਹੜੀਆਂ ਹੈਗੀਆਂ ਉਹ ਬੇਸਿਕ ਲਾਈਫ ਸਪੋਰਟ ਤੇ ਸੱਤ ਐਂਬੂਲੈਂਸ ਜਿਹੜੀਆਂ ਸਾਡੀਆਂ ਐਡਵਾਂਸ ਲਾਈਫ ਸਪੋਰਟ ਹੈ ਉਹ ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ ਸਟ੍ਰੈਟੈਜਿਕ ਪੁਆਇੰਟਸ ਤੇ ਖੜੀਆਂ ਹੋਣਗੀਆਂ ਸਾਡਾ ਮੈਡੀਕਲ ਸਟਾਫ ਜਿਹੜਾ ਹੈਗਾ ਦਿਨ ਰਾਤ ਕੰਮ ਕਰੇਗਾ ਇਹ ਸਾਰਾ ਅਸੀਂ ਬੰਦੋਬਸਤ ਕੀਤਾ ਹੈਗਾ ਕਿ ਕਿਸੇ ਨੂੰ ਬਾਈ ਚਾਂਸ ਕੋਈ ਬੰਦਾ ਦਵਾਈ ਭੁੱਲ ਜਾਂਦਾ ਜਾਂ ਕਿਸੇ ਨੂੰ ਕੋਈ ਮੈਡੀਕਲ ਕਿਸੇ ਕਿਸਮ ਦੀ ਕੋਈ ਐਮਰਜੈਂਸੀ ਹੋਵੇ ਉਹਦਾ ਸਾਰਾ ਦੇਖਭਾਲ ਦਾ ਬੰਦੋਬਸਤ ਹੋਵੇਗਾ ਤੇ ਨਾਲ ਨਾਲ ਇੱਕ ਨਗਾਹ ਦਾ ਲੰਗਰ ਜਿਹੜੇ ਸਾਡੇ ਟੈਂਟ ਸਿਟੀ ਆ ਉਹਨਾਂ ਦੇ ਵਿੱਚ ਜਿਹੜਾ ਹੈਗਾ ਉੱਥੇ ਅਸੀਂ ਖਾਂ ਵੀ ਚੈੱਕ ਕਰਾਂਗੇ ਔਰ ਮੌਕੇ ਤੇ ਪੜਨ ਵਾਲੀ ਐਨਕਾ ਕੋਈ ਭੁੱਲ ਜਾਂਦਾ ਜਾਂ ਕਿਸ ਨੂੰ ਲੋੜ ਹੈ ਕਦੇ ਲਈ ਕੋਈ ਜਿਹੜੀ ਸੰਗਤ ਆਂਦੀ ਆ ਉਹਨਾਂ ਨੂੰ ਵੈਸੇ ਵੀ ਲੋਡ ਹੋਵੇ ਤੇ ਉਹ ਐਨਕਾ ਵੀ ਫਰੀ ਦਿੱਤੀਆਂ ਜਾਣਗੀਆਂ ਤੇ ਜਿਨ੍ਹਾਂ ਨੂੰ ਲੋੜ ਹੋਏਗੀ ਜਿਨ੍ਹਾਂ ਦੀ ਨਿਗਾਹ ਬਹੁਤ ਕਮਜ਼ੋਰ ਹੋਏਗੀ ਜਾਂ ਆਪਰੇਸ਼ਨ ਦੀ ਲੋੜ ਹੈ ਉਹਨਾਂ ਦੇ ਜਿਹੜੇ ਫਰੀ ਜਿਹੜੇ ਲੈਂਸ ਹੈ ਬਿਨਾ ਟਾਂਕੇ ਵਾਲੇ ਟੀਕੇ ਵਾਲੇ ਉਹ ਫੇਕੋਦਰ ਵਾਲਾ ਆਪਰੇਸ਼ਨ ਕਰਕੇ ਰੋਪੜ ਦੇ ਹਸਪਤਾਲ ਚ ਉਹਨਾਂ ਦੇ ਸਰਜਰੀਜ਼ ਵੀ ਫਰੀ ਹੋਣ ਗਿਆ ਇਹ ਸਾਰਾ ਜਿਹੜਾ ਸਿਹਤ ਮਹਿਕਮਾ ਵੱਲੋਂ ਬੰਦੋਬਸਤ ਕੀਤਾ ਗਿਆ ਔਰ ਮੈਂ ਉਮੀਦ ਕਰਦਾ ਕਿ ਲੋਕਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਸ਼ਬਦਾ ਨਹੀਂ ਹੋਏਗੀ ਇਦੇ ਨਾਲ ਨਾਲ ਬਹੁਤ ਸਾਰੀਆਂ ਸੰਗਤਾਂ ਕੋਈ ਕੋਈ ਵਿਦੇਸ਼ ਤੋਂ ਡਾਕਟਰ ਆਉਂਦੇ ਐ ਐਕਸਪਰਟ ਡਾਕਟਰ ਜਾਂ ਦੇਸ਼ ਦੇ ਦੂਜੇ ਹਿੱਸਿਆਂ ਤੋਂ ਆਉਂਦੇ ਆ ਜਾਂ ਪੰਜਾਬ ਤੋਂ ਜਿਹੜੇ ਸੇਵਾ ਕਰਨਾ ਚਾਹੁੰਦੇ ਆ ਕੋਈ ਐਨ ਜੀਓ ਸੇਵਾ ਕਰਨਾ ਚਾਹੁੰਦੀ ਆ ਕਿਸੇ ਤਰੀਕੇ ਨਾਲ ਯੋਗਦਾਨ ਪਾੜਾ ਚਾਹੁੰਦੇ ਆ ਤਾਂ ਉਹਨਾਂ ਵਾਸਤੇ ਅਸੀਂ ਇੱਕ ਹੈਲਪਲਾਈਨ ਨੰਬਰ ਦਿੱਤਾ ਹੈ ਸਹਿਯੋਗ ਵਾਸਤੇ ਜਿਹੜਾ ਕਿ ਹੈਗਾ 623991 76007 ਮੈਂ ਰਿਪੀਟ ਕਰਦਾ ਜੀ 62391 76007 ਜੇ ਕੋਈ ਸਹਿਯੋਗ ਕਰਨਾ ਚਾਹੁੰਦਾ ਕਿਸੇ ਵੀ ਤਰੀਕੇ ਨਾਲ ਅਸੀਂ ਸਾਡੇ ਟੈਂਟ ਲੱਗੇ ਹੋਣਗੇ ਸਾਡੇ ਨਾਲ ਆ ਕੇ ਅਸੀਂ ਇਕੱਠੇ ਹੋ ਕੇ ਸੇਵਾ ਕਰਾਂਗੇ ਸਾਡਾ ਸਾਰਿਆਂ ਦਾ ਮਕਸਦ ਇਹ ਹੀ ਆ ਕਿ ਸੰਗਤ ਨੂੰ ਕੋਈ ਦਿੱਕਤ ਨਾ ਹੋਵੇ ਤੇ ਇਹਦੇ ਨਾਲ ਨਾਲ ਇੱਕ ਅਸੀਂ ਮੈਡੀਕਲ ਹੈਲਪਲਾਈਨ ਵਾਸਤੇ ਇੱਕ ਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨੰਬਰ ਦਿੱਤੇ ਜਾਣਗੇ ਇੱਕ ਸਾਡੇ ਵੱਲੋਂ ਸਿਹਤ ਮੈਕਮੇਂ ਵੱਲੋਂ ਵੀ 98155 88342 98155 88342 ਸੋ ਇਹ ਜੇ ਕਿਸੇ ਨੂੰ ਵੀ ਕੋਈ ਕਿਸੇ ਕਿਸਮ ਦੀ ਕੋਈ ਮੈਡੀਕਲ ਪ੍ਰੋਬਲਮ ਹੋਵੇ ਕੋਈ ਦਵਾਈ ਚਾਹੀਦੀ ਹੋਵੇ ਇਸ ਨੰਬਰ ਤੇ ਕਾਲ ਕਰਨਗੇ ਤਾਂ ਉਹਨਾਂ ਕੋਲੇ ਇਮੀਡੀਏਟਲੀ ਐਂਬੂਲੈਂਸ ਦੀ ਲੋੜ ਹੋਏਗੀ ਐਂਬੂਲੈਂਸ ਪਹੁੰਚੇਗੀ ਗਾਈਡਲੈਂਸ ਦੀ ਲੋੜ ਹੋਏਗੀ ਉਹ ਮਿਲ ਜੇਗੀ ਜਾਂ ਨੀਅਰਸ ਸਟੋਰਾਂ ਨੂੰ ਦੱਸਤਾ ਜਾਏਗਾ ਤੇ ਸਾਡੇ ਜਿਹੜੇ ਸਾਰੇ ਜਿੰਨੇ ਵੀ ਸਾਡੇ ਐਪ ਦੇ ਉੱਤੇ ਹੋਣਗੇ ਜਿੰਨੇ ਆਮ ਆਦਮੀ ਕਿਉਂ ਨੇ ਕਿਹਾ ਸਿਹਤ ਸਸਤਾਵਾ ਤੇ ਤੁਹਾਨੂੰ ਲੱਭਣ ਦੇ ਵਿੱਚ ਕੋਈ ਦਿੱਕਤ ਨਹੀਂ ਹੋਏਗੀ ਔਰ ਵੈਸੇ ਵੀ ਸਾਰੇ ਸਟ੍ਰੈਟੈਜਿਕ ਪੁਆਇੰਟ ਤੇ ਸਾਡੀਆਂ ਸਵਾਮਾ ਹਾਜ਼ਰ ਰਹਿਣ ਗਿਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਮੈਡੀਕਲ ਦਵਾਈ ਲੈਣ ਦੇ ਵਿੱਚ ਜਾਂ ਮੈਡੀਕਲ ਹੈਲਪ ਲੈਣ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ ਔਰ ਅਸੀਂ ਦਿਨ ਰਾਤ ਜਿਹੜਾ ਹੈਗਾ ਉਹ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਰਹਾਂਗੇ ਬਹੁਤ-ਬਹੁਤ ਧੰਨਵਾਦ